ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਅਨਮੋਲ ਲੋਪੋ ਤੇ ਅੱਜ ਆਪਾਂ ਬਰਨਾਲੇ ਮੰਡੀ ਤੇ ਆਏ ਟਰੈਕਟਰਾਂ ਵਾਲੀ ਤੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਹੈ ਜੀ?
ਜਮਾ ਠੀਕ, ਚੜ੍ਹਦੀ ਕਲਾ ਵੀਰੇ।
ਕਿਹੜਾ ਮਾਡਲ ਆ ਵੀਰੇ ਆ?
ਇਹ ਵੀਰੇ ਛਿਆਨਵੇਂ ਮਾਡਲ ਟਰੈਕਟਰ ਆ।
ਦੋ ਹਜ਼ਾਰ ਛਿਆਨਵੇਂ ਮਾਡਲ ਆ, ਸਵਰਾਜ ਅੱਠ ਸੌ ਪਚਵੰਜਾ। ਟਾਇਰ ਦੇਖ ਲਓ, ਬਿਲਕੁਲ ਮੰਨ ਲਾ ਵੀ ਨਵੇਂ ਵਰਗੇ ਟਾਇਰ ਪਏ ਆ ਤੇ ਇੰਜਣ ਮੰਨ ਲਾ ਲੀਕਿੰਗ ਲੂਕਿੰਗ ਜਮਾ ਹੀ ਨਹੀਂ ਹੈਗੀ, ਉਹ ਜਮਾ ਸੁੱਕਾ ਟਰੈਕਟਰ ਆ।
ਨਵੇਂ ਟਾਇਰ ਆ ਜੀ। ਬਾਹ ਕੇ ਜਾ ਜਮਾ ਜੀ, ਜਮਾ ਓਕੇ ਜੀ, ਸੁੱਕਾ ਜਮਾ, ਬਾਹ ਕੇ ਤਸੱਲੀ ਕਰਕੇ ਜਾ ਸਕਦੇ ਹਾਂ ਜੀ।
ਬਾਹ ਕੇ ਤੇ ਤਸੱਲੀ ਕਰਕੇ ਬਾਈ ਕਹਿੰਦਾ ਵੀ ਲਿਜਾ ਸਕਦਾ। ਤੇ ਵੀਰੇ ਕਿੰਨੇ ਦਾ ਬਣੂਗਾ?
ਇਹ ਵੀਰੇ ਇੱਕ ਲੱਖ ਬਿਆਸੀ ਹਜ਼ਾਰ ਰੇਟ ਹੈ ਜੀ, ਆਪਾਂ ਇੱਕ ਲੱਖ ਸੱਤਰ ਹਜ਼ਾਰ ਦਾ ਹਾਂ ਨਾ ਜੀ ਦੇ ਦਾਂਗੇ।
ਇੱਕ ਲੱਖ ਸੱਤਰ ਹਜ਼ਾਰ ਰੁਪਏ ਦਾ ਤੁਸੀਂ ਲਿਜਾ ਸਕਦੇ, ਸਾਰਾ ਟਰੈਕਟਰ ਓਰੀਜਨਲ ਆ, ਮਤਲਬ ਵੀ ਬਾਹ ਕੇ ਫੇਰ ਤੁਸੀਂ ਲਿਜਾ ਸਕਦੇ ਆ
ਸਾਰਾ ਟਰੈਕਟਰ ਓਰੀਜਨਲ ਓਰੀਜਨਲ ਆ ਜੀ, ਡਬਲ ਕਲੱਚ ਆ ਜੀ, ਛੇ ਝਰੀਚਾ।
ਜੀ।
ਹਾਂਜੀ,
ਤੇ ਇਦੋਂ ਗਾਂ ਆਪਣੇ ਕੋਲੇ ਆ ਜਾਂਦਾ ਆਹ ਛੱਤੀ ਸੌ, ਇਹ ਕਿਹੜਾ ਮਾਡਲ ਆ ਜੀ?
ਇਹ ਫੋਰਡ ਆ ਜੀ ਵੀਰੇ, ਇਹ ਪਚਾਨਵੇਂ ਮਾਡਲ ਆ ਜੀ। ਇਹ
ਪਚਾਨਵੇਂ ਮਾਡਲ ਆ। ਤੇ ਇਹਦੇ ਵੀ ਤੁਸੀਂ ਦੇਖ ਲਓ ਵੀਰੇ, ਟਾਇਰ ਜਮਾਂ ਨਵੇਂ ਵਰਗੇ ਆ, ਇੰਜਣ ਮੰਨ ਲਾ ਵੀ ਪੂਰਾ ਵਧੀਆ, ਕਿਤੋਂ ਲੀਕਿੰਗ ਨਹੀਂ, ਕਿਤੋਂ ਮੰਨ ਲਾ ਵੀ ਕੁਛ ਵੀ ਨਾ, ਮਗਰੋਂ ਲੈਂਕਾ ਲੂੰਕਾ ਸਭ ਕੁਛ ਮੰਨ ਲਾ ਵੀ ਓਕੇ ਆ, ਜਮਾਂ ਸਾਫ਼ ਆ ਟਰੈਕਟਰ।
ਟਾਇਰ ਨਵੇਂ ਵਰਗੀ ਹੈ ਜੀ ਇਹਦੇ, ਸਾਫ ਆ ਜੀ ਟਰੈਕਟਰ ਪੂਰਾ।
ਇਹਦੀ ਕੀ ਡਿਮਾਂਡ ਆ ਵੀਰੇ ਆਪਣੀ?
ਇਹਦਾ ਵੀਰ ਜੀ ਇੱਕ ਲੱਖ ਪਚਾਸੀ ਹਜ਼ਾਰ ਆ ਜੀ।
ਇੱਕ ਲੱਖ ਪਚਾਸੀ ਹਜ਼ਾਰ ਰੁਪਈਆ। ਤੇ ਇਹਦੇ ਤੋਂ ਛੋਟ ਛਾੜ?
ਇਹ ਬਸ ਸੱਤਰ ਦੀ ਚਾਹ ਕਰਦੇ ਜੀ, ਪੰਜਾਬ ਨੰਬਰ ਆ ਇਹ।
ਪੰਜਾਬ ਨੰਬਰ ਆ, ਦੋ ਇੱਕ ਲੱਖ ਸੱਤਰ ਹਜ਼ਾਰ ਰੁਪਈਆ ਦਾ ਬਣ ਜਾਊਗਾ ਇਹ ਟਰੈਕਟਰ।
ਹਾਂਜੀ ਹਾਂਜੀ,
ਮੌਕੇ ਤੇ ਤੁਸੀਂ ਆਓਗੇ ਹੋਰ ਵੀ ਤੁਹਾਡਾ ਮਾਨਤਾਨ ਕੀਤਾ ਜਾਊ।
ਹੋ ਜਾਊਗਾ ਜੀ।
ਤੇ ਇਦੋਂ ਵੀਰੇ ਆਹ ਮਹਿੰਦਰਾ
ਮਹਿੰਦਰਾ ਜੀ, ਇਹ ਨੜਿਨਵੇਂ ਮਾਡਲ ਜੀ, ਦੋ ਸੌ ਪਝੱਤਰ
ਦੋ ਸੌ ਪਝੱਤਰ ਡੀ I ਮਹਿੰਦਰਾ, ਇਹਦਾ ਵੀ ਤੁਸੀਂ ਦੇਖ ਲਓ ਪੰਜਾਬ ਨੰਬਰ ਆ, ਕੰਡੀਸ਼ਨ ਦੇਖ ਲਓ ਤੁਸੀਂ, ਮੰਨ ਲਾ ਵੀ ਬ੍ਰਾਂਡ ਨਿਊ ਵਰਗੀ ਕੰਡੀਸ਼ਨ ਆ, ਵਧੀਆ ਹਾਲਤ ਦੇ ਵਿੱਚ ਪਿਆ ਹੈ।
ਪਝੱਤਰ ਜੀ D I ਜੀ। ਹਾਂਜੀ, ਪੰਜਾਬ ਨੰਬਰ, ਟਰੈਕਟਰ ਸਾਫ ਆ ਜੀ, ਸੋਹਣਾ।
ਇੰਜਨ ਗੇਅਰ ਇਹਦੀਆਂ ਵੀ ਲਿੰਕਾਂ ਲੂੰਕਾਂ ਮਗਰੋਂ ਦੇਖੋ ਸਾਰਾ, ਮੰਨ ਲਾ ਵੀ ਵਧੀਆ ਪਿਆ ਹੈ ਟਰੈਕਟਰ ਇਹ ਵੀ। ਇਹਦਾ ਬਾਈ ਕੀ ਡਿਮਾਂਡ ਆ?
ਇਹਦਾ ਵੀਰ ਜੀ ਟਰੈਕਟਰ ਦਾ ਲਿਖਿਆ ਜੀ ਇਹਦਾ ਆਪਣੇ ਇੱਕ ਲੱਖ ਪਚਾਸੀ ਹਜ਼ਾਰ ਰੁਪਏ ਜੀ।
ਇੱਕ ਲੱਖ ਪਚਾਸੀ ਹਜ਼ਾਰ।
ਹਾਂ, ਇਹ ਵੀ ਬਸ ਉਹਨਾਂ ਕੀ ਹੈ ਜੀ।
ਇਹਦੇ ਤੇ ਵੀ ਤੁਸੀਂ ਮੰਨ ਲਾ ਵੀ ਹਾਂ।
ਹਾਂਜੀ ਹਾਂਜੀ,
ਤੇ ਅਗਲੇ ਆਹ ਬਾਈ ਆਹ ਦੇਖ ਲਓ ਜੀ, ਸਵਰਾਜ ਟਰੈਕਟਰ ਆ ਅੱਠ ਸੌ ਪਚਵੰਜਾ। ਮੰਨ ਲਾ ਵੀ ਜਿਹੜੇ ਇਹਦੇ ਆਹ ਟਾਇਰਾਂ ਦੇ ਮਗਰਲੇ ਟਾਇਰਾਂ ਤੇ ਆਹ ਹੁੰਦੀਆਂ ਨਾ ਟਾਇਰ ਰਬੜਾਂ ਆਈਆਂ ਵਧੀਆ ਹੋਈਆਂ, ਆਹ ਵੀ ਰਬੜਾਂ ਉਵੇਂ ਹੀ ਪਈਆਂ ਆਈਆਂ, ਮਤਲਬ ਵੀ ਘੱਟ ਵਾਹਣ ਦੇ ਵਿੱਚ ਚੱਲਿਆ ਹੋਇਆ ਟਰੈਕਟਰ ਆ ਇਹ। ਤੇ ਆਹ ਮੂਹਰਲੇ ਟਾਇਰ ਆ ਜਿਹੜੇ ਇਹ ਵੱਡੇ ਪਾਏ ਹੋਏ ਹਨਾ ਬਾਈ?
ਵੱਡੇ ਜੀ, ਵੱਡੇ ਨੰਬਰ ਵੱਡਾ।
ਹਾਂ, ਇਹ ਇਹ ਵੱਡੇ ਪਾਏ ਹੋਏ ਆ। ਇੰਜਨ ਗੇਅਰ ਦੀ ਬਾਈ ਹੁਣੀ ਕਹਿੰਦੇ ਇਹ ਟਰੈਕਟਰ ਦੀ ਫੁੱਲ ਗਾਰੰਟੀ ਆ। ਤੇ ਬਾਈ ਇਹਦਾ ਕੀ ਰੇਟ ਆ
ਇਹਦਾ ਵੀਰ ਜੀ ਰੇਟ ਆਗਾ ਪੰਜ ਲੱਖ ਪੈਂਹਠ ਹਜ਼ਾਰ ਆ।
ਜੀ?
ਹਾਂਜੀ, ਇਹ ਵੀ ਹੋ ਜੂਗਾ ਸਾਢੇ ਪੰਜ ਦਾ ਹੋ ਜੂ ਜੀ ਇਹ,
ਸਾਢੇ ਪੰਜ ਲੱਖ ਦਾ ਇਹ ਟਰੈਕਟਰ ਬਣ ਜਾਊਗਾ, ਪਰ ਤੁਸੀਂ ਜੇ ਵੀਡੀਓ ਸ਼ੇਅਰ ਕਰਕੇ ਆਓਗੇ ਹੋਰ ਵੀ ਫਰਕ ਪੈ ਜਾਊਗਾ।
ਹੋਰ ਵੀ ਫਰਕ ਪੈ ਜੂਗਾ ਜੀ।
ਪੀ ਬੀ ਜ਼ੀਰੋ ਦਸ ਆ, ਮਤਲਬ ਲੁਧਿਆਣੇ ਦਾ ਨੰਬਰ ਹੈ ਇਹ ਟਰੈਕਟਰ ਦਾ।
ਲੁਧਿਆਣਾ ਦਾ ਨੰਬਰ ਹੈ ਜੀ,
ਇਦੋਂ ਗਾਂ ਆ ਜਾਂਦਾ ਸੋਨਾਲੀਕਾ।
ਸੋਨਾਲੀਕਾ ਸੱਤ ਸੌ ਪੰਜਾਹ ਸੋਨਾਲੀਕਾ ਜੀ,
ਇਹਦਾ ਬਾਈ ਇਹ ਦੋ ਸੱਤ ਸੌ ਪੰਜਾਹ ਸੋਨਾਲੀਕਾ ਇਹ ਦੋ ਹਜ਼ਾਰ ਛੇ ਮਾਡਲ ਆ, ਬਰਨਾਲੇ ਦੇ ਲੋਕਲ ਨੰਬਰ ਆ ਤੇ ਬਰਨਾਲੇ ਹੀ ਆਪਾਂ ਅੱਜ ਖੜੇ ਆ।
ਬਰਨਾਲੇ ਦੀ ਨੰਬਰ ਆ ਜੀ ਲੋਕਲ।
ਤੇ ਵੀਰੇ ਇਹਦਾ ਕੀ ਡਿਮਾਂਡ?
ਇਹਦਾ ਵੀਰ ਜੀ ਤਿੰਨ ਲੱਖ ਅਠਾਰਾਂ ਹਜ਼ਾਰ ਆ ਜੀ, ਇਹ ਵੀ ਤਿੰਨ ਕੁ ਦਾ ਦੇ ਦੇਣਗੇ ਜੀ।
ਤਿੰਨ ਲੱਖ ਦਾ ਇਹ ਮਿਲ ਜੂਗਾ, ਜੇ ਤੁਸੀਂ ਮੌਕੇ ਤੇ ਹੋਰ ਵੀ ਤੁਹਾਡਾ ਮਾਨਤਾਨ ਕੀਤਾ ਜਾਊਗਾ।
ਟਰੈਕਟਰ ਠੀਕ ਹੈ ਜੀ, ਟਾਇਰ ਨਵੇਂ ਆ ਜੀ ਇਹਦੇ ਵੀ,
ਟਾਇਰ ਇਹਦੇ ਵੀ ਬਿਲਕੁਲ ਮਤਲਬ ਨਵੇਂ ਵਰਗੇ ਆ। ਫੋਰਡ ਬਾਈ ਛੱਤੀ ਸੌ ਤਰਾਨਵੇਂ ਮਾਡਲ, ਛੱਤੀ ਸੌ ਫੋਰਡ।
ਤਰਾਨਵੇਂ ਮਾਡਲ ਜੀ।
ਇਹਦੇ ਮਗਰਲੇ ਟਾਇਰ ਪੰਜਾਹ ਪਰਸੈਂਟ ਹੈਗੇ ਆ, ਮੂਹਰਲੇ ਮਾਲਾ ਠੀਕ ਪਏ ਆ ਹਜੇ ਟਾਇਰ।
ਪੈਸੇ ਜੀ, ਹਾਂਜੀ ਹਾਂਜੀ, ਮੂਹਰਲੇ ਵੱਡੇ।
ਇਹ ਬਾਈ ਇੰਜਨ ਗੇਅਰ ਵੱਲੋਂ ਇਹ ਵੀ ਬਾਹ ਕੇ ਲਿਜਾ ਸਕਦਾ।
ਇੰਜਨ ਗੇਅਰ ਠੀਕ ਹੈ ਜੀ ਟਰੈਕਟਰ ਦਾ। ਹਾਂ, ਬਾਕੀ ਜੀ ਮੂਹਰਲੇ ਟਾਇਰ ਵੱਡੇ ਆ ਜੀ ਇਹਦੇ ਆਮ।
ਇਹਦੇ ਵੀ ਮੂਹਰਲੇ ਟਾਇਰ ਵੱਡੇ ਆ, ਵੀ ਬਾਹ ਕੇ ਟਰੈਕਟਰ ਆ ਜਿਹੜਾ, ਇਹ ਵੀ ਬਾਹ ਕੇ ਤੁਸੀਂ ਲਿਜਾ ਸਕਦੇ ਆ।
ਸਾਰਾ ਓਰੀਜਨਲ ਟਰੈਕਟਰ ਹੈ ਜੀ ਇਹ।
ਸਾਰਾ ਓਰੀਜਨਲ ਟਰੈਕਟਰ ਆ। ਜੇ ਕਿਸੇ ਨੇ ਦੁਬਾਰਾ ਤਿਆਰ ਕਰਾਉਣਾ ਹੋਵੇ ਤਾਂ ਮੰਨ ਲਾ ਕਿਆ ਬਾਤਾਂ ਹੀ ਬਣ ਜੂ ਬਾਈ ਇਹ, ਹੈ ਦੇਖਣਗੇ ਲੋਕ ਇਹਨੂੰ ਖੜ ਖੜ ਕੇ।
ਹੋ ਜੂ, ਹਾਂਜੀ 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 ਨਹੀਂ, ਠੀਕ ਹੈ ਜੀ ਗੱਲ, ਠੀਕ ਹੈ।
ਹਾਂ, ਇਹ ਬਾਈ ਕਿੰਨੇ ਦਾ ਬਣੂ?
ਇਹ ਬਸ ਵੀਰ ਜੀ ਬਣੂਗਾ ਜੀ ਬਸ ਤੀਹ ਦਾ ਜੀ।
ਤੀਹ ਦਾ। ਮੰਨ ਲਾ ਇੱਕ ਲੱਖ ਪੰਤਾਲੀ ਤੁਸੀਂ ਮੰਗਦੇ ਆ, ਇੱਕ ਤੀਹ ਦਾ ਮਿਲ ਜੂਗਾ, ਹੋ ਸਕਦਾ ਹਜ਼ਾਰ ਖੰਡ ਇੱਧਰ ਉੱਧਰ ਹੋ ਜਾਵੇ।
ਹਾਂਜੀ ਹਾਂਜੀ, ਤੀਹ ਦਾ ਹੋ ਜੀ। ਹਾਂਜੀ ਹਾਂਜੀ।
ਤੇ ਅੱਗੇ ਬਾਈ ਫਾਰਮ ਟਰੱਕ ਸੱਠ
ਇਹ ਆ ਗਿਆ ਜੀ ਫਾਰਮ ਟਰੱਕ ਸੱਠ ਆ ਗਿਆ ਜੀ।
ਪੀ ਵੀ ਛਿਆਲੀ,
ਹਾਂ, ਸਤਾਨਵੇਂ ਮਾਡਲ ਆ ਜੀ, ਡਬਲ ਕਲੱਚ ਚ ਆ।
ਸਤਾਨਵੇਂ model, double clutch,
double clutch, ਅੱਸੀ ਪੈਸੇ ਟਾਇਰ ਆ ਜੀ, ਐਮ ਆਰ ਐਫ ਦੇ ਪਿਛਲੇ ਆ, ਮੂਹਰਲੇ ਹੈਗਾ ਗੁੱਡੀਅਰ ਦੇ।
ਮਗਰਲੇ ਐਮ ਆਰ ਐਫ ਦੇ ਆ, ਮੂਹਰਲੇ ਗੁੱਡੀਅਰ ਦੇ ਟਾਇਰ ਆ, ਸਾਰਾ ਓਰੀਜਨਲ ਟਰੈਕਟਰ।
ਹਾਂਜੀ, ਸਾਰਾ ਓਰੀਜਨਲ ਟਰੈਕਟਰ ਆ ਜੀ।
ਇਹਦੇ ਵੀ ਕਿਤੇ ਹਨਾ ਪੇਂਟ ਪੂੰਟ ਦੁਬਾਰਾ ਤਾਂ ਨਹੀਂ ਹੋਇਆ?
ਅੱਸੀ ਨਹੀਂ ਹੈ ਨਹੀਂ, ਹੈ ਨਹੀਂ ਗਾ ਜੀ, ਹੈ ਨਹੀਂ ਗਾ ਜੀ।
ਜੀ ਜੀ ਜੀ।
ਪੰਜਾਬ ਨੰਬਰ ਆ ਜੀ।
ਪੰਜਾਬ ਨੰਬਰ ਆ। ਇਹਦਾ ਬਾਈ ਕੀ ਡਿਮਾਂਡ ਆ?
ਚਿੱਪ ਵਾਲੀ ਕਾਪੀ ਹੈ ਜੀ।
ਚੈਪ ਨਵੀਂ ਟੈਕਨੋਲੋਜੀ।
ਹਾਂਜੀ ਹਾਂਜੀ।
ਇਹਦੀ ਡਿਮਾਂਡ ਬਾਈ?
ਇਹਦੀ ਡਿਮਾਂਡ ਆ ਜੀ ਆਪਾਂ ਇੱਕ ਲੱਖ ਪਚਾਸੀ ਹਜ਼ਾਰ ਰੇਟ ਆ ਜੀ ਇਹਦਾ, ਇੱਕ ਲੱਖ ਸੱਤਰ ਹਜ਼ਾਰ ਦਾ ਦਾਂਗੇ ਰੇਟ ਜੀ।
ਜੀ ਇੱਕ ਲੱਖ ਸੱਤਰ ਹਜ਼ਾਰ ਇਹਦਾ ਜੀ, ਇੱਕ ਲੱਖ ਸੱਤਰ ਹਜ਼ਾਰ ਰੁਪਏ ਦਾ ਇਹ ਟਰੈਕਟਰ ਬਣ ਜਾਊਗਾ।
ਬਾਹ ਕੇ ਜਾ ਸਕਦਾ ਜੀ।
ਅੱਗੇ ਬਾਈ ਆਪਣੇ ਕੋਲ ਸੱਤ ਸੌ ਪੈਂਤੀ ਸਵਰਾਜ,
ਪਚਾਨਵੇਂ ਮਾਡਲ ਜੀ।
ਕਿਹੜਾ ਮਾਡਲ ਆ ਵੀਰੇ ਇਹ?
ਪਚਾਨਵੇਂ ਜੀ, ਪਚਾਨਵੇਂ।
ਪਚਾਨਵੇਂ ਮਾਡਲ ਆ। ਇਹ ਵੀ ਪੰਜਾਬ ਨੰਬਰ ਹੀ ਆ।
ਹਾਂਜੀ,
ਮਤਲਬ ਇਹ ਵੀ ਦੀ ਕੰਡੀਸ਼ਨ ਆ ਜਿਹੜੀ, ਇਹ ਵੀ ਵਧੀਆ ਪਈ ਆ, ਟਾਇਰ ਟੂਰ ਵਧੀਆ ਪਏ ਆ।
ਵਧੀਆ ਟਰੈਕਟਰ ਵਧੀਆ ਜੀ।
ਇਹਦਾ ਬਈ ਕੀ ਰੇਟ?
ਇਹਦਾ ਇੱਕ ਪੰਤਾਲੀ ਹੈ ਜੀ, ਇਹ ਹੋ ਜੂ ਜੀ ਤੀਹ ਦਾ।
ਇੱਕ ਲੱਖ ਪੰਤਾਲੀ ਹਜ਼ਾਰ ਰੁਪਈਆ, ਮੌਕੇ ਤੇ ਮਾਨਤਾਨ ਹੋ ਜਾਊਗਾ।
ਹੋ ਜੂਗਾ ਜੀ, ਹੋ ਜੂਗਾ, ਫੁੱਲ ਹੋ ਜੂਗਾ ਜੀ।
ਮਤਲਬ ਦਿੱਤੇ ਹੋਏ ਨੰਬਰ ਆ ਜਿਹੜੇ, ਉਹਨਾਂ ਤੇ ਤੁਸੀਂ ਸੰਪਰਕ ਕਰਕੇ ਬਾਈ ਹੁਣਾਂ ਕੋਲੋਂ ਨੰਬਰ ਦੱਸ ਕੇ ਹਰ ਇੱਕ ਟਰੈਕਟਰ ਦੀ ਜਾਣਕਾਰੀ ਤੁਸੀਂ ਲੈ ਸਕਦੇ ਆ।
ਹਾਂਜੀ ਹਾਂਜੀ ਹਾਂ।
ਇਦੂਗਾ ਆ ਜਾਂਦਾ ਅਰਜਨ ਬਾਈ, ਇਹਦਾ ਕੀ ਰੇਟ ਆ?
ਅਰਜਨ ਆ ਗਿਆ ਜੀ ਦੋ ਹਜ਼ਾਰ ਮਾਡਲ,
ਦੋ ਹਜ਼ਾਰ ਨੌ ਮਾਡਲ ਆ ਬਾਈ, ਦੋ ਹਜ਼ਾਰ ਨੌ ਮਾਡਲ।
ਨੌ ਮਾਡਲ ਦੋ ਹਜ਼ਾਰ ਜੀ, ਦੇਖਣੀ ਹਾਂ ਫਿਰ ਨੌ ਮਾਡਲ ਆ ਜੀ, ਤਿੰਨ ਪੈਂਹਠ ਆ ਜੀ।
ਹਾਂਜੀ ਜੀ,
ਹਾਂਜੀ, ਇਹ ਹੋ ਜੂ ਸਾਢੇ ਤਿੰਨ ਦਾ।
ਇਹ ਸਾਢੇ ਤਿੰਨ ਦਾ ਹੋ ਜਾਊਗਾ ਬਾਈ। ਇਹਦੀ ਵੀ ਇੰਜਨ ਗੇਅਰ ਦੀ ਫੁੱਲ ਗਾਰੰਟੀ ਆਪਣੀ।
ਜਮਾਂ ਜੀ ਤਸੱਲੀ ਜੀ ਫੁੱਲ।
ਇੱਧਰਲੇ ਪਾਸੇ ਮਗਰ ਦੀ ਦਿਖਾਈ ਕੁਲਦੀਪ, ਆਹ ਲਿੰਕਾਂ ਲੁੰਕਾਂ ਦਿਖਾ ਦੇ ਸਵਰਾਜ ਦੀਆਂ, ਅਰਜਨ ਦੀਆਂ ਖਾਓ, ਮਗਰੋਂ ਲਿੰਕਾਂ ਲੁੰਕਾਂ ਦੇਖੋ।
ਦਿਖਾ ਦਿਓ ਜੀ ਪਿੱਛੇ ਵੀ। ਨਹੀਂ, ਜ਼ਰੂਰੀ ਹੈ ਜੀ, ਸਾਫ ਹੈ ਜੀ ਟਰੈਕਟਰ।
ਮੰਨ ਲਾ ਵੀ ਸਾਫ਼ ਟਰੈਕਟਰ ਪਿਆ ਏ, ਕਿਤੋਂ ਲੀਕਿੰਗ ਲੂਕਿੰਗ ਨਹੀਂ, ਮਗਰੋਂ ਵੀ ਮੰਨ ਲਾ ਵੀ ਇੱਕ ਵੀ ਦਾਣਾ ਮੁਗਲੈਲ ਦਾ, ਜਮਾ ਸੁੱਕਾ ਟਰੈਕਟਰ ਪਿਆ ਏ।
ਹਾਂਜੀ ਹਾਂਜੀ। ਤੋੜ ਤੜਪਣ ਸੁੱਕਾ ਪਿਆ ਜੀ।
ਇਹ ਬਾਈ ਕਿੰਨੇ ਕੁ ਦਾ ਬਣ ਜਾਊਗਾ ਆਪਾਂ ਜੀ?
ਇਹ ਬਣ ਜੂ ਸਾਢੇ ਤਿੰਨ ਦਾ ਜੀ,
ਸਾਢੇ ਤਿੰਨ ਲੱਖ ਦਾ ਬਣ ਜਾਊਗਾ। ਛੇ ਸੌ ਪੰਜ ਡੀ I Arjan, ਦੋ ਹਜ਼ਾਰ ਨੌ ਮਾਡਲ ਆ।
ਨੌ ਮਾਡਲ ਜੀ।
ਇਦੋਂ ਫੇਰ ਬਈ ਆਪਣੇ ਕੋਲੇ ਆ ਮੰਨ ਲਾ ਚਾਰ ਚੌਰਸ ਬੋਡੀ 'ਚ ਆ ਜਾਂਦਾ ਏ।
ਹਾਂਜੀ, ਰੇਟ ਲਿਖਿਆ ਨਹੀਂ ਹੈਗਾ ਜੀ ਇੱਧਰ।
ਇਹ ਅੱਠ ਸੌ ਜੀ, ਕਿੰਨੇ ਦਾ ਬਈ?
ਚਾਰ ਮਾਡਲ ਆ ਜੀ, ਦੋ ਪਚਾਸੀ ਰੇਟ ਆ, ਦੋ ਪਚਾਸੀ ਜੀ।
ਦੋ ਲੱਖ ਪਚਾਸੀ ਹਜ਼ਾਰ ਰੁਪਏ ਦਾ।
ਟਾਇਰ ਨਵੇਂ ਜੀ ਬੀ ਕੇ ਟੀ ਦੇ ਚਾਰੇ
ਇਹ ਇਹ ਚਾਰੇ ਟਾਇਰ ਨਵੇਂ ਇਹਦੇ?
ਨਵੇਂ ਜੀ, ਨਵੇਂ ਚਾਰੇ।
ਠੀਕ, ਇਹ ਤੁਹਾਡੇ ਆਪਦੇ ਹੱਥੀਂ ਪਏ ਜਾਂ?
ਹਾਂ, ਨਹੀਂ ਆਪਦੀ ਨੇ ਪਾਇਆ ਜੀ ਮੁੰਡੇ ਨੇ।
ਸੀ? ਠੀਕ ਹੈ ਠੀਕ ਹੈ ਠੀਕ ਹੈ।
ਹਾਂਜੀ ਹਾਂਜੀ।
ਇਹ ਬਾਈ ਕਿੰਨੇ ਦਾ ਬਣ ਜੂ
ਇਹ ਪਚਾਸੀ ਦਾ ਜੀ, ਵੈਸੇ ਬਣ ਜੂਗਾ ਜੀ ਆਪਣੇ ਸੱਤਰ ਦਾ ਜੀ।
ਜੇ? ਠੀਕ ਹੈ ਵੀਰੇ, ਠੀਕ ਹੈ, ਠੀਕ ਠੀਕ ਹੈ ਵੀਰੇ।
ਟਰੈਕਟਰ ਸਾਫ ਆ ਜੀ।
ਇਹ ਟਰੈਕਟਰ ਆ ਜਿਹੜੇ, ਆਪਣੇ ਕੋਲੇ ਖੜੇ।
ਹਾਂਜੀ।
ਮੰਨ ਲਾ ਇਹ ਤਾਂ ਆਪਾਂ ਸੋਮਵਾਰ ਨੂੰ ਇੱਥੇ ਆਉਣੀ ਹੀ ਆਉਣੇ।
ਇੱਥੇ ਆਉਣਾ ਜੀ ਪੱਕੇ।
ਤੇ ਹੋਰ ਆਪਣਾ ਕਿ- ਮੰਨ ਲਾ ਵੀ ਜੇ ਕਿਸੇ ਨੇ ਕੰਟੈਕਟ ਕਰਕੇ ਮਿਲਣਾ ਹੋਵੇ, ਕਿੱਥੇ ਮਿਲ ਸਕਦਾ ਆਪਾਂ ਨੂੰ?
ਉਪਲੀ ਪਿੰਡ ਆ ਜੀ।
ਜੀ।
ਬਰਨਾਲੇ ਤੋਂ ਹੈਗਾ ਜੀ ਅੱਠ ਕਿਲੋਮੀਟਰ।
ਬਰਨਾਲੇ ਤੋਂ ਅੱਠ ਕਿਲੋਮੀਟਰ ਉਪਲੀ ਪਿੰਡ ਆ।
ਹਾਂਜੀ।
ਉੱਥੇ ਤੁਸੀਂ ਜਾ ਕੇ ਬਾਈ ਦੇ ਘਰੇ ਵੀ ਟਰੈਕਟਰ ਮੰਨ ਲਾ ਵੀ ਹਾਂ, ਬਾਅਦ ਚ ਵੀ ਤਸੱਲੀ ਕਰਕੇ ਤੁਸੀਂ ਬਾਹ ਕੇ ਲੈ ਕੇ ਜਾਣਾ, ਭਾਰ ਖਿੱਚ ਕੇ ਲੈ ਕੇ ਜਾਣਾ, ਟਰਾਲੀ ਪਾਉਣੀ ਆ, ਵੱਡਾ ਟਰਾਲਾ ਪਾਉਣਾ ਹੈ।
ਬਾਹ ਕੇ ਤਸੱਲੀ ਕਰਕੇ ਜਾ ਸਕਦੇ। ਹਾਂਜੀ, ਜੋ ਵੀ ਹਿੱਸਾ ਜੀ।
ਹਾਂ, ਜੋ ਵੀ ਮੰਨ ਲਾ ਤਸੱਲੀ ਕਰਨੀ ਤੁਸੀਂ ਕਰਕੇ ਲਿਜਾ ਸਕਦੇ ਆ।
ਹਾਂਜੀ।
ਤੇ ਵੀਰੇ ਇੱਕ ਵਾਰੀ ਆਪਦਾ ਐਡਰੈਸ ਬੋਲ ਦਿਓ ਤੇ ਫੋਨ ਫੋਨ ਨੰਬਰ ਬੋਲ ਦਿਓ।
ਐਡਰੈਸ ਵੀਰੇ, ਹਾਂ, ਨੰਬਰ ਆ ਵੀਰੇ ਪਚੱਤਰ ਅੱਠ ਚੁਰਾਨਵੇਂ ਪੈਂਤੀ ਪੰਜ ਇਕਵੰਜਾ।
ਜੀ। ਜੀ।
ਉਪਲੀ ਪਿੰਡ ਆ ਜੀ, ਸਿੱਧੂ ਪੱਤੀ ਘਰ ਆ ਜੀ ਆਪਣਾ ਗੁਰੂ ਘਰ ਕੋਲੇ,
ਜੀ। ਜੀ, ਗੁਰੂ ਘਰ ਕੋਲੇ ਬਾਈ ਦਾ ਘਰ ਆ। ਤੁਸੀਂ ਜੀ ਆ ਤੁਸੀਂ ਮੰਨ ਲਾ ਵੀ ਜੇ ਸੋਮਵਾਰ ਨੂੰ ਮਿਲਣਾ ਤਾਂ ਤੁਸੀਂ ਇਸ ਜਗ੍ਹਾ ਤੇ ਮੰਡੀ 'ਚ ਮਿਲ ਸਕਦੇ ਆ, ਤਾਂ ਅਦਰਵਾਈਜ਼ ਤੁਸੀਂ ਹੋਰ ਦਿਨ ਮਿਲਣਾ ਤਾਂ ਬਾਈ ਨੂੰ ਤੁਸੀਂ ਉਪਲੀ ਪਿੰਡ ਉੱਥੇ ਮਿਲ ਸਕਦੇ ਆ।
ਵੱਡੇ ਲਾਣ ਵਾਲੇ ਵੱਜਦੇ ਆ ਜੀ। ਹਾਂਜੀ, ਮੰਡੀ 'ਚ ਸੱਤ ਸੌ ਪੈਂਤੀ ਟਰੈਕਟਰ ਹੁੰਦੇ ਜੀ ਵੱਧ ਤੋਂ ਵੱਧ ਆਪਣੇ ਕੋਲੇ,
ਸੱਤ ਸੌ ਪੈਂਤੀ ਟਰੈਕਟਰ ਬਾਈ ਹੁਣਾਂ ਕੋਲੇ ਹੁੰਦਾ, ਵੱਧ ਤੋਂ ਵੱਧ ਹੁੰਦੇ।
ਵੱਧ। ਹਾਂਜੀ ਹਾਂਜੀ
ਧੰਨਵਾਦ ਦੋਸਤੋ, ਵੀਡੀਓ ਚੰਗੀ ਲੱਗੀ ਹੋਈ, ਜਾਣਕਾਰੀ ਚੰਗੀ ਲੱਗੀ ਹੋਈ ਤਾਂ ਸ਼ੇਅਰ ਕਰ ਦਿਓ, ਕਿਸੇ ਦਾ ਭਲਾ ਹੋ ਜਾਣਾ। ਇੱਕ ਸ਼ੇਅਰ ਕੀਤੀ ਨਾਲ ਤੁਹਾਡਾ ਕਿਸੇ ਦਾ ਭਲਾ ਹੋ ਜਾਣਾ ਹੈ।
ਹਾਂਜੀ।
ਵੱਧ ਤੋਂ ਵੱਧ ਕਿਸੇ ਵੀਰ ਭਰਾ ਨੇ ਹੋਰ ਮੰਨ ਲਾ ਵੀ ਸੋਸ਼ਲ ਮੀਡੀਆ ਤੇ ਐਡ ਕਰਵਾਉਣੀ ਹੋਵੇ ਤਾਂ ਸਾਡੇ ਨਾਲ ਤੁਸੀਂ ਸੰਪਰਕ ਕਰ ਸਕਦੇ ਆ। ਸਾਡਾ ਨੰਬਰ ਹੈ ਸਤਾਨਵੇਂ ਅੱਠ ਇੱਕ ਛੇ ਪੰਦਰਾਂ ਜ਼ੀਰੋ ਜ਼ੀਰੋ ਇੱਕ। ਧੰਨਵਾਦ ਦੋਸਤੋ।
ਉਹਨਾਂ।